ਦਾ ਜਿਹੜਾ ਮੁੱਦਾ ਸੀਗਾ, 700 ਜਿਹੜੇ ਡੀਸੀ ਜਿਹੜੇ 70% ਸੈਂਕਸ਼ਨ ਵਾਲੇ ਸਫਾਈ ਕਰਮਚਾਰੀ ਆ, ਉਹਨਾਂ ਦੀ ਵੀ ਪਿਛਲੇ ਲਗਭਗ ਇਹ 3 ਮਹੀਨੇ ਤਨਖਾਹ ਰੋਕ ਦਿੱਤੀ ਗਈ ਤੇ 40 ਬੰਦੇ ਜਿਹੜੇ ਜ਼ੋਨ ਡੀ ਦੇ 70% ਸੀਗੇ, 11 ਮਹੀਨੇ ਤੋਂ ਉਹਨਾਂ ਦੀ ਤਨਖਾਹ ਰੋਕ ਦਿੱਤੀ ਗਈ। HRMS ਦਾ ਬਹਾਨਾ ਬਣਾ ਕੇ ਜਿਹੜੀਆਂ ਮੁਲਾਜ਼ਮਾਂ ਦੀ ਤਨਖਾਹਾਂ ਰੋਕੀਆਂ ਹੋਈਆਂ ਜਾ ਰਹੀਆਂ ਨੇ, ਇਹਨਾਂ ਮੁਲਾਜ਼ਮਾਂ ਦੇ ਨੂੰ ਬੜਾ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਜਿਹੜਾ ਸਭ ਤੋਂ ਵੱਧ ਜਿਹੜਾ ਸਿਹਤ ਸ਼ਾਖਾ ਦਾ ਜਿਹੜਾ ਸਿਸਟਮ ਵਿਗੜਿਆ ਹੋਇਆ ਵਾ, ਉਹਨੂੰ ਸੁਧਾਰਨ ਲਈ ਅੱਜ ਕਮਿਸ਼ਨਰ ਨੂੰ ਬੇਨਤੀ ਕੀਤੀ ਕਿ ਇਹਨਾਂ ਨੂੰ ਇੱਕ ਥਾਂ ਤੇ ਜਿਹੜਾ ਵਾ ਇਹਨਾਂ ਦਾ ਬੈਠਣਾ ਜ਼ਰੂਰੀ ਹੈ। ਜੇ ਸਾਡੇ ਮੁਲਾਜ਼ਮ ਇਹ ਮਿੱਢਾ ਚੌਂਕ ਜਾਂਦੇ ਨੇ ਤੇ ਕਲਰਕ ਕਹਿੰਦੇ ਨੇ ਕਿ ਅਸੀਂ ਏ ਜ਼ੋਨ 'ਚ ਹੈ, ਜੋ ਏ ਜ਼ੋਨ 'ਚ ਆਉਂਦੇ ਨੇ ਉਹ ਕਹਿੰਦੇ ਮਿੱਢਾ ਚੌਂਕ 'ਚ। ਇੱਦਾਂ ਹੀ ਇਹਨਾਂ ਨੂੰ ਫੁੱਟਬਾਲ ਵਾਂਗੂ ਘੁਮਾਉਂਦੇ ਰਹਿੰਦੇ ਨੇ ਤੇ ਇਹਨਾਂ ਦਾ ਕੋਈ ਜਿਹੜਾ ਵਾ ਪ੍ਰੋਪਰ ਕੰਮ ਸਮੇਂ ਸਿਰ ਨਹੀਂ ਹੁੰਦਾ, ਨਾ ਇਹਨਾਂ ਦੀ ਸੁਣਵਾਈ ਹੋ ਰਹੀ ਹੈ। ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਜਿਹੜਾ ਵਾ ਇੱਥੇ ਜਿਹੜਾ ਹੈਲਥ ਅਫਸਰ ਹੈ, ਜੋ ਡੈਪੂਟੇਸ਼ਨ ਤੇ ਇੱਥੇ ਆਇਆ ਡਾਕਟਰ ਗੁਲਸ਼ਨ ਰਾਏ, ਉਹਦੇ ਖਿਲਾਫ ਜਿਹੜਾ ਵਾ ਉਹਨੇ ਬਗੈਰ ਉੱਚ ਅਧਿਕਾਰੀਆਂ ਦੇ ਹੁਕਮਾਂ ਤੋਂ ਉਹਨੇ ਤਨਖਾਹ ਰੋਕੀਆਂ ਗਈਆਂ, ਉਹਨਾਂ ਖਿਲਾਫ ਕਾਰਵਾਈ ਕਰਨ ਲਈ ਮੰਗ ਕੀਤੀ ਗਈ ਹੈ। ਕਮਿਸ਼ਨਰ ਨੇ ਸਾਡੀਆਂ ਗੱਲਾਂ ਸੁਣੀਆਂ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਰ ਮਹੀਨੇ ਦੇ 10 ਤਰੀਕ ਨੂੰ ਜਿਹੜੀ ਤਨਖਾਹ ਵਾ ਉਹ ਜਾਰੀ ਕਰ ਦਿੱਤੀ ਜਾਏਗੀ। ਧੰਨਵਾਦ।